ਸਭ ਤੋਂ ਵੱਡਾ ਜਿਹੜਾ ਕਾਰਜ ਹੁੰਦਾ, ਕਿਸੇ ਭੁੱਖੇ ਨੂੰ ਰੋਟੀ ਦੇਣੀ, ਰਜਾਣਾ ਉਹਨੂੰ, ਤੇ ਕਿਸੇ ਬੇਸਹਾਰੇ ਨੂੰ ਸਹਾਰਾ ਦੇਣਾ, ਛੱਤ ਦੇਣਾ, ਮੈਂ ਕਹੂੰਗਾ ਇਸ ਤੋਂ ਵੱਡਾ ਕੋਈ ਇਸ ਦੁਨੀਆ ਤੇ ਕਾਰਜ ਨਹੀਂ ਹੈਗਾ। ਤੇ ਸਭ ਤੋਂ ਜ਼ਿਆਦਾ ਜਿਹੜੀ ਗੱਲ ਹੁੰਦੀ ਸੀ ਜਿਸ ਮੁੱਦੇ ਦੀ, ਜਿਸ ਮਸਲੇ ਦੀ, ਕਿ ਬਜ਼ੁਰਗ ਸਾਡੇ ਸਾਹਮਣੇ ਅੱਖਾਂ ਭਰ ਲੈਂਦੇ ਸੀਗੇ, ਕਹਿੰਦੇ ਕਿ ਸਾਨੂੰ ਚਾਲੀ ਚਾਲੀ ਸਾਲ ਹੋ ਗਏ, ਪੰਜਾਹ ਪੰਜਾਹ ਸਾਲ ਹੋ ਗਏ ਸਾਨੂੰ, ਪਰ ਸਾਡਾ ਹਜੇ ਵੀ ਕਿਤੇ ਕੋਈ ਕੋਈ ਨਾਮ ਨਹੀਂ, ਕੋਈ ਘਰ ਨਹੀਂ। ਮੈਂ ਧੰਨਵਾਦ ਕਰਦਾ ਸਾਡੇ ਹਰ ਦਿਲ ਤੇ ਰਾਜ ਕਰਨ ਵਾਲੇ ਹਰਮਨ ਪਿਆਰੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਅਸੀਂ ਇੱਥੇ ਲੋਕ ਸੇਵਾ ਪੰਜਾਬ ਸੇਵਾ ਕਰ ਰਹੇ ਹਾਂ। ਜਿਹੜੀ ਉਹਨਾਂ ਦੀ ਜਿਹੜੇ ਅਸਲ ਲੀਡਰ ਹੁੰਦੇ, ਖਾਲਸ ਲੀਡਰ ਹੁੰਦੇ ਨੇ, ਉਹਨਾਂ ਦੀ ਇਹੀ ਖਾਸੀਅਤ ਹੁੰਦੀ ਆ ਕਿ ਜਦੋਂ ਲੋਕ ਪਰੇਸ਼ਾਨ ਹੋਣ, ਜਦ ਲੋਕ ਦੁਖੀ ਹੋਣ, ਮੁਸੀਬਤ 'ਚ ਹੋਣ, ਤੇ ਮੋਹਰੇ ਹੋ ਕੇ ਅੱਗੇ ਲੱਗ ਕੇ ਉਹ ਲੋਕ ਸੇਵਾ ਕਰਦੇ ਨੇ। ਤੇ ਇਹਦਾ ਸਬੂਤ ਸਾਡੇ ਸਾਹਮਣੇ ਹੀ ਆ। ਜਿਵੇਂ ਅੱਜ ਤੁਹਾਨੂੰ ਮਾਲਕਾਨਾ ਹੱਕ ਦਿੱਤਾ, ਤੇ ਮੈਂ ਕਹੂੰਗਾ ਕਿ ਇਹੋ ਜਿਹੇ ਲੀਡਰ, ਇਹੋ ਜਿਹੇ ਸੀਐਮ ਸਾਹਿਬ ਨਾ ਕਦੀ ਪਹਿਲੇ ਹੋਏ ਆ, ਨਾ ਕਦੀ ਅੱਗੇ ਹੋਣਾ ਉਹਨਾਂ ਨੇ। ਹਿਸਟੋਰੀਕਲ ਦਿਨ ਦਾ ਮੈਂ ਗਵਾਹ ਬਣ ਰਿਹਾ, ਤੇ ਇੱਕ ਵਾਰੀ ਫਿਰ ਮੈਂ ਤੁਹਾਨੂੰ ਸਾਰੇ ਪਰਿਵਾਰਾਂ ਨੂੰ ਵਧਾਈ ਦਿੰਦਾ। ਨੌ ਸੌ ਨੱਬੇ ਦੇ ਆਸ-ਪਾਸ ਅਸੀਂ ਆਪਾਂ ਜਿਹੜੇ ਪ੍ਰਮਾਣ ਪੱਤਰ ਹੈਗੇ ਤੁਹਾਡੇ ਮਾਲਕਾਨਾ ਹੱਕ ਦੇ, ਮਾਲਕੀ ਦੇ ਹੱਕ, ਅਸੀਂ ਆਪਾਂ ਦੇ ਦਾਂਗੇ। ਆਪਾਂ ਕੁਝ ਪਰਿਵਾਰ ਹਜੇ ਹੈਬੋਵਾਲ ਦੇ ਹੋਰ ਬਾਕੀ ਨੇ, ਉਹਨਾਂ ਦੇ ਵੀ ਸਾਰਾ ਵੈਰੀਫਿਕੇਸ਼ਨ ਚੱਲ ਰਹੀ ਆ, ਕੰਮ ਕਾਰਜ ਚੱਲ ਰਿਹਾ, ਤੇ ਉਹ ਵੀ ਬਹੁਤ ਜਲਦ ਅਸੀਂ ਉਹਨਾਂ ਨੂੰ ਜਿਹੜੇ ਹੈਗੇ ਆ ਮਾਲਕਾਨਾ ਹੱਕ ਹੈ ਉਹ ਦਿੱਤੇ ਜਾਣਗੇ। ਤੇ ਦਿਲ ਦੀ ਗਹਿਰਾਈਆਂ 'ਚ ਤੁਹਾਨੂੰ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕਬਾਦ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ, ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਤੁਹਾਡੇ ਸਾਰਿਆਂ ਦੇ ਗੁਰੂ ਮਹਾਰਾਜ ਸੀਸ ਤੇ ਮਿਹਰ ਭਰੇ ਹੱਥ ਰੱਖਣ।